ਕੇਂਦਰ ਵੱਲੋਂ ਜੀਐਸਟੀ ਘਟਾਏ ਜਾਣ ਦਾ ਸਵਾਗਤ ਕੀਤਾ ਗਿਆ। ਟੂ ਵੀਲਰ ਅਤੇ ਜੀਐਸਟੀ ਘਟਣ ਦੇ ਨਾਲ ਆਮ ਲੋਕਾਂ ਨੂੰ ਮਿਲੇਗੀ ਰਾਹਤ। ਸੋ ਮਹਿੰਗਾਈ ਤੋਂ ਵੀ ਕਾਫੀ ਰਾਹਤ ਮਿਲੇਗੀ ਤੇ ਆਮ ਵਰਗ ਨੂੰ ਵੱਡੀ ਰਾਹਤ ਮਿਲੇਗੀ।
ਪੁਰਾਣੇ ਸ- ਅ, ਸਕੂਟਰ ਔਰ ਮੋਟਰਸਾਈਕਲ ਦੇ ਵਿੱਚ ਜਿਹੜੇ ਡੀਲ ਕਰਦੇ ਨੇ ਦੁਕਾਨਦਾਰ, ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਇਸ ਘਟੀ ਹੋਈ ਜੀਐਸਟੀ ਦੇ ਨਾਲ ਕੀ ਆਮ ਲੋਕਾਂ ਦਾ ਤਾਂ ਫਾਇਦਾ ਹੋਏਗਾ ਹੀ ਹੋਏਗਾ, ਪਰ ਕਿਆ ਇਹਨਾਂ ਨੂੰ ਜਿਹੜਾ ਹੈ ਇਹਦਾ ਲਾਹਾ ਮਿਲੇਗਾ ਜਾਂ ਫਿਰ ਕੁਝ ਨੁਕਸਾਨ ਝੱਲਣਾ ਪਏਗਾ? ਇਹ ਘਟੀ ਹੋਈ ਜੀਐਸਟੀ ਨੂੰ ਕਿਸ ਤਰ੍ਹਾਂ ਦੇਖਦੇ ਆ, ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਇਸ ਮਾਰਕੀਟ ਦੇ ਪ੍ਰਧਾਨ ਮੌਜੂਦ ਨੇ। ਸਰ, ਅ, ਜਿਹੜੀ ਜੀਐਸਟੀ ਸਰਕਾਰ ਵੱਲੋਂ ਘਟਾਈ ਗਈ ਹੈ, ਹਾਲਾਂਕਿ ਆਮ ਲੋਕਾਂ ਦਾ ਤਾਂ ਉਹ 'ਚ ਫਾਇਦਾ ਹੀ ਹੋਏਗਾ ਕਿਉਂਕਿ ਟੂ ਵੀਲਰਸ ਦੇ ਵਿੱਚ ਘੱਟੋ ਘੱਟ ਦਸ ਪਰਸੈਂਟ ਜਿਹੜੀ ਜੀਐਸਟੀ ਘਟਾਤੀ ਹੈ, ਪਰ ਤੁਸੀਂ ਅ, ਤੁਸੀਂ ਜਿਹੜਾ ਰੀਸਾਈਕਲ ਕਰਦੇ ਹੈਗੇ ਹੋ, ਰੀਯੂਜ਼ ਕਰਦੇ ਹੋ ਮੋਟਰਸਾਈਕਲ, ਸਕੂਟਰ, ਉਹਦੇ ਨਾਲ ਜਿਹੜੇ ਪੁਰਾਣੇ ਖਰੀਦੇ ਗਏ ਹੈ, ਉਹ ਤਾਂ ਪੁਰਾਣੇ ਰੇਟਾਂ ਤੇ ਖਰੀਦੇ ਗਏ ਗਏ ਹੋਣਗੇ, ਉਹਨਾਂ ਨੂੰ ਤੁਹਾਡਾ ਕੀ ਨੁਕਸਾਨ ਹੋਏਗਾ ਜਾਂ ਕਿੱਦਾਂ ਇਹਨੂੰ ਦੇਖਦੇ ਹੋ?
ਨਹੀਂ, ਜੀਐਸਟੀ ਘਟਣ ਦਾ ਤਾਂ ਅਸੀਂ ਸਵਾਗਤ ਕਰਾਂਗੇ, ਬਟ ਅੱਜ ਦੀ ਡੇਟ ਦੇ ਵਿੱਚ ਸਾਡੇ ਵਪਾਰ ਦੇ ਵਿੱਚ ਇਸ ਚੀਜ਼ ਦਾ ਸਾਨੂੰ ਨੁਕਸਾਨ ਤਾਂ ਹੈਗਾ। ਅੱਜ ਰਵੇ, ਮਹੀਨਾ ਰਵੇ, ਦੋ ਮਹੀਨੇ, ਸਾਨੂੰ ਐਜ਼ ਯੂਜ਼ੁਅਲ ਜਿਹੜੀ ਨੈਕਸਟ ਪਰਚੇਸਿੰਗ ਹੋਊਗੀ, ਉਹ ਜੀਐਸਟੀ ਜਿਹੜੀ ਘਟੀ ਹੈ, ਉਸ ਹਿਸਾਬ ਨਾਲ ਅਸੀਂ ਪਰਚੇਸਿੰਗ ਕਰਾਂਗੇ। ਰੀਸੈਂਟਲੀ ਜੋ ਵੀ ਸਾਡੇ ਕੋਲ ਪੰਦਰਾਂ ਵੀਹ ਮੋਟਰਸਾਈਕਲ ਖੜੇ ਆ, ਉਹਨਾਂ ਸਾਨੂੰ ਜਿਹੜਾ ਲੱਖ ਡੇਢ ਲੱਖ ਦਾ ਨੁਕਸਾਨ ਤਾਂ ਉਹ ਸਾਨੂੰ ਹੋਣਾ ਹੀ ਹੋਣਾ ਜੀ। ਉਹ 'ਚ ਕੋਈ ਨਾ ਹੋਣ ਵਾਲੀ ਗੱਲ ਹੈ ਹੀ ਨਹੀਂ ਜੀ। ਬਾਜ਼ਾਰ ਦੇ ਵਿੱਚ ਮੰਦਾ ਵੀ ਪੂਰਾ, ਕਸਟਮਰ ਅੱਜ ਦੀ ਡੇਟ ਵੇਟ ਕਰ ਰਿਹਾ ਕਿ ਕਦੋਂ ਬਾਈ ਤਰੀਕ ਆਵੇ, ਜੀਐਸਟੀ ਘਟੇ, ਅਸੀਂ ਜਾ ਕੇ ਏਜੰਸੀ ਟਰਾਈ ਕਰੀਏ। ਬਟ ਇੱਕ ਚੀਜ਼ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਜਿਹੜੇ ਕਸਟਮਰਸ ਨੇ ਜਾਂ ਨਵੀਂ ਲੈਣ ਦੇ ਵੀ ਸੋਚ ਰਹੇ ਆ, ਉਹਨਾਂ ਨੂੰ ਵੀ ਬੈਨੀਫਿਟ ਦੇਵਾਂਗੇ ਅਸੀਂ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਜੋ ਸਰਕਾਰ ਨੇ ਆਪਣਾ ਰਿਆਇਤ ਕੀਤੀ ਹੈ ਜੀਐਸਟੀ ਦੇ ਵਿੱਚ, ਆਮ ਲੋਕਾਂ ਦਾ ਫਾਇਦਾ ਹੋਇਆ, ਅਸੀਂ ਉਹ ਰਿਆਇਤ ਆਪਣੇ ਕੰਮ 'ਚ ਵੀ ਲਿਆ ਕੇ ਆਮ ਲੋਕਾਂ ਨੂੰ ਦਈਏ। ਕਸਟਮਰਸ ਇਹ ਨਾ ਸੋਚਣ ਕਿ ਸਕੂਟਰ ਬਾਜ਼ਾਰ ਜਾ ਕੇ ਉਹ ਚੀਜ਼ ਮਹਿੰਗੀ ਮਿਲੂਗੀ। ਉਹ ਚੀਜ਼ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰਾ ਰੇਟ ਘਟਾਈਏ, ਜੋ ਅਸੀਂ ਆਪਣਾ ਮਾਰਜਨ ਛੱਡ ਕੇ ਆਮ ਲੋਕਾਂ ਦਾ ਅਸੀਂ ਵੀ ਇਸ ਚੀਜ਼ ਦੇ ਵਿੱਚ ਸਾਥ ਦੇਵਾਂਗੇ, ਕੋਈ ਫਰਕ ਨਹੀਂ ਹੈਗਾ ਜੀ ਇਸ ਚੀਜ਼।
ਅੱਛਾ, ਤੁਸੀਂ ਇਸ ਘਟੀ ਹੋਈ ਜੀਐਸਟੀ ਦਾ ਕਿੱਦਾਂ ਦੇਖਦੇ ਹੋ? ਸਵਾਗਤ ਕਰਦੇ ਹੋ ਜਾਂ ਤੁਸੀਂ ਅ, ਕਹੋਗੇ ਕਿ ਇਹ ਅ, ਜਿਹੜਾ ਹੈਗਾ ਸਾਨੂੰ ਤਾਂ ਇਹਦਾ ਨੁਕਸਾਨ ਹੋ ਗਿਆ?
ਨਹੀਂ, ਸਾਨੂੰ ਨੁਕਸਾਨ ਹੈਗਾ ਜੀ ਅੱਜ ਦੀ ਡੇਟ, ਕੋਈ ਇਹ 'ਚ ਦੋ ਰਾਏ ਦਾ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਤਾਂ ਨੁਕਸਾਨ ਹੈਗਾ ਅੱਜ ਦੀ ਡੇਟ 'ਚ, ਬਟ ਮੈਂ ਇਸ ਚੀਜ਼ ਦਾ ਸਵਾਗਤ ਕਰਦਾ ਆਮ ਲੋਕਾਂ ਵਾਸਤੇ, ਕਿਉਂਕਿ ਸਾਡਾ ਸੈਗਮੈਂਟ ਕੋਈ ਅਮੀਰਾਂ ਦਾ ਸੈਗਮੈਂਟ ਨਹੀਂ ਹੈ। ਅਸੀਂ ਦੋ ਚਾਰ ਦਸ ਮੋਟਰਸਾਈਕਲ ਵੇਚਣ ਵਾਲੇ ਬੰਦੇ ਆ। ਆਮ ਪਬਲਿਕ, ਗਰੀਬ ਬੰਦਾ ਸਾਡੇ ਕੋਲ ਪੰਜ ਦਸ ਹਜ਼ਾਰ ਰੁਪਏ ਲੈ ਕੇ ਆਉਂਦਾ, ਬਾਊ ਜੀ ਸਾਨੂੰ ਕਿਸ਼ਤਾਂ ਦੇ ਦਿਓ ਜਾਂ ਸਾਨੂੰ ਮੋਟਰਸਾਈਕਲ ਪੁਰਾਣਾ ਦੇ ਦਿਓ। ਔਰ ਅਸੀਂ ਆਪਣੇ ਵੱਲੋਂ, ਮੈਂ ਪ੍ਰਧਾਨ ਹੋਣ ਦੇ ਨਾਤੇ ਕਹਿ ਰਿਹਾ, ਮੈਂ ਆਪਣੀ ਦੁਕਾਨ ਤੇ ਵੀ ਆਮ ਦੁਕਾਨਦਾਰ ਨੂੰ ਵੀ ਕਹਿੰਦਾ ਕਿ ਅਸੀਂ ਦੋ ਤੋਂ ਢਾਈ ਮਹੀਨੇ ਦੀ, ਤਿੰਨ ਮਹੀਨੇ ਦੀ ਗਰੰਟੀ ਵੀ ਦਿੰਦੇ ਹਾਂ ਅਸੀਂ ਚੀਜ਼ ਦੀ। ਕਾਗਜ਼ਾਂ ਦੀ ਤਾਂ ਗਰੰਟੀ ਹੈ ਹੀ ਹੈ ਸਾਡੀ, ਵੀ ਗੱਡੀ ਦੇ ਵਿੱਚ ਕੋਈ ਦਿੱਕਤ ਆਵੇ, ਪਰੇਸ਼ਾਨੀ ਆਵੇ, ਅਸੀਂ ਉਹ ਚੀਜ਼ ਨੂੰ ਆਪਣੇ ਵੱਲੋਂ ਠੀਕ ਕਰਕੇ ਦਿੰਦੇ ਹਾਂ। ਕੋਈ ਪ੍ਰੋਬਲਮ ਵੈਸੇ ਕੋਸ਼ਿਸ਼ ਹੁੰਦੀ ਹੈ ਕਿ ਆਵੇ ਹੀ ਨਾ ਇਸ ਚੀਜ਼ ਦੇ ਵਿੱਚ, ਬਟ ਜੀਐਸਟੀ ਘਟਣ ਨਾਲ ਜੇ ਲੋਕਾਂ ਦਾ ਫਾਇਦਾ ਹੋਇਆ, ਇਸ ਚੀਜ਼ ਦਾ ਮੈਂ ਸਵਾਗਤ ਕਰਦਾ। ਪਰ ਇਹ ਸੋਚ ਕੇ ਰੱਖਿਓ ਵੀ ਜੇ ਏਜੰਸੀ ਨਵੀਂ ਲੈਣ ਜਾਓਗੇ, ਇੱਕ ਲੱਖ ਪੰਦਰਾਂ ਹਜ਼ਾਰ ਦਾ ਐਕਟਿਵਾ ਪੈਂਦਾ ਜੀ।
ਜੇ ਪੰਜ ਹਜ਼ਾਰ ਸੱਤ ਹਜ਼ਾਰ ਦਾ ਫਰਕ ਪੈ ਵੀ ਗਿਆ ਤਾਂ ਲੱਖ ਤੋਂ ਪਲੱਸ ਹੀ ਜਾਣਾ। ਅਸੀਂ ਉਹ ਐਕਟਿਵਾ ਤੁਹਾਨੂੰ ਦੋ ਸਾਲ ਚੱਲਿਆ ਵੀ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਦੀ ਰੇਂਜ ਦੇਵਾਂਗੇ। ਜੇ ਫਾਈਨਾਂਸ ਵੀ ਕਰਾ ਲਓਗੇ ਤਾਂ ਵੀ ਨਹੀਂ ਉਹ ਸੱਠ ਪੈਂਹਠ ਹਜ਼ਾਰ ਤੋਂ ਉੱਪਰ ਜਾ ਕੇ ਪੈਂਦਾ।
ਮਤਲਬ ਇਸ ਅ, ਫੈਸਲੇ ਦਾ ਤਾਂ ਯਾਨੀ ਕਿ ਤੁਸੀਂ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਘਟੀ ਹੋਈ ਜੀਐਸਟੀ ਦੇ ਨਾਲ ਜਾਂ ਕਈ ਸਲੈਬ ਜ਼ੀਰੋ ਹੋਏ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸਵਾਗਤ ਕਰਦੇ ਹਾਂ ਜੀ ਇਸ ਸਰਕਾਰ ਦੇ ਫੈਸਲੇ ਦਾ। ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ। ਇਸ ਦਾ ਬੈਨੀਫਿਟ ਹਰ ਬੰਦੇ ਨੂੰ ਮਿਲੇਗਾ। ਇੰਸ਼ੋਰੈਂਸ ਕੰਪ ਜੋ ਘਟਾਈ ਹੈ ਇਹਨਾਂ ਨੇ, ਹੈਲਥ ਇੰਸ਼ੋਰੈਂਸ ਤੇ ਜ਼ੀਰੋ ਪਰਸੈਂਟ ਕੀਤਾ, ਬਹੁਤ ਵਧੀਆ ਫੈਸਲਾ ਲਿਆ। ਸਟੇਸ਼ਨਰੀ ਤੇ ਜ਼ੀਰੋ ਪਰਸੈਂਟ ਕੀਤਾ, ਬਹੁਤ ਵਧੀਆ ਡਿਸੀਜਨ ਹੈ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸੈਂਟਰ ਗਵਰਨਮੈਂਟ ਦਾ ਜੋ ਇਦਾਂ ਦਾ ਡਿਸੀਜਨ ਲਿਆ ਜੀ।
ਆਮ ਆਮ ਲੋਕ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਹਨ। ਹਾਲਾਂਕਿ ਇਹਨਾਂ ਨੂੰ ਇਹਨਾਂ ਦੇ ਬਿਜ਼ਨਸ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਝੱਲਣਾ ਪਏਗਾ, ਪਰ ਆਮ ਲੋਕਾਂ ਦੀ ਹਮਾਇਤ ਦੇ ਵਿੱਚ ਕਹਿ ਰਹੇ ਨੇ, ਕਿਉਂਕਿ ਇਹ ਖੁਦ ਵੀ ਮਿਡਲ ਕਲਾਸ, ਅਸੀਂ ਸਾਰੇ ਮਿਡਲ ਕਲਾਸ ਹਾਂ, ਪਰ ਉਹਦਾ ਲੰਬੇ ਸਮੇਂ ਲਈ ਅ, ਜਿਹੜਾ ਲਾਹਾ ਮਿਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅਗਰ ਮਹਿੰਗਾਈ ਘਟੇਗੀ ਤਾਂ ਇਹਦਾ ਫਾਇਦਾ ਆਮ ਔਰ ਮਿਡਲ ਕਲਾਸ ਨੂੰ ਜ਼ਰੂਰ ਮਿਲੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ।